ਸ਼ੁਰੂਆਤ ਕਰਦੇ ਹੈ ਤੇ ਉਹਦੀ ਸਮਾਪਤੀ ਕਰਦੇ ਹੈ। ਤੇ ਬੱਚਿਆਂ ਦਾ ਇਹਦੇ ਵਿੱਚ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਤੇ ਸਟਾਫ ਦਾ ਵੀ, ਤਾਂ ਕਿ ਇਹ ਸਪਿਰਿਚੁਅਲ ਜਿਹੜੀ ਹੈਗੀ ਭਾਵਨਾ ਉਹ ਨਾਲ ਨਾਲ ਚੱਲਦੀ ਰਹੇ, ਅ- ਆਪਣੀ ਪੜ੍ਹਾਈ ਨਾਲ ਉਹ ਜਿਹੜੀ ਜਿਹੜੀ ਗੱਲ ਹੈ ਗੁਰੂ ਗ੍ਰੰਥ ਸਾਹਿਬ ਨਾਲ ਵੀ ਉਹ ਲਾਏ ਨਾਲ ਉਹ ਨਾ ਆਪਣੇ ਅ, ਮਨ 'ਚ ਵਸਾ ਕੇ ਰੱਖਣ, ਇਹੀ ਉਹ ਭਾਵਨਾ ਹੈ ਸਾਨੂੰ। ਤੇ ਇਹ ਬ- ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਬੱਚੇ ਵੀ ਇਹਦੇ ਵਿੱਚ ਹਿੱਸਾ ਪਾਉਂਦੇ ਨੇ ਤੇ ਟੀਚਰ ਸਾਹਿਬਾਨ ਵੀ ਪਾਉਂਦੇ ਨੇ। ਤੇ ਇੱਕ ਹੋਰ ਗੱਲ, ਅ, ਰਜਿੰਦਰ ਸਿੰਘ ਜੀ ਤੇ ਹੋਰ ਜਿਹੜੇ ਹੈਗੇ ਬਹੁਤ ਜਿਹੜੇ ਹਿਸਟੋਰੀਕਲ ਪਰਿਵਾਰ ਹੈਗੇ ਨੇ ਸਾਡੇ, ਅ, ਉਹਨਾਂ ਵਿੱਚੋਂ ਉਹਨਾਂ ਦੇ ਇਹ ਜਿਹੜੇ ਇਨਸ- ਅ, ਇਨ- ਇਹਨਾਂ ਦੇ ਐਂਸੈਸਟਰਸ ਨੇ ਬਹੁਤ ਕੁਝ ਕੀਤਾ ਹੈਗਾ। ਬੜੇ ਖੁ- ਖੁਸ਼ੀ ਦੀ ਗੱਲ ਹੈ ਕਿ ਅ, ਰਜਿੰਦਰ ਸਿੰਘ ਜੀ ਨੇ ਇਹਨਾਂ ਨੂੰ ਲੱਭਿਆ ਤੇ ਇਹਨਾਂ ਨੂੰ ਵੀ ਹੈ ਸਿੱਖੀ ਦੇ ਅ, ਪ੍ਰਚਾਰ ਪ੍ਰਸਾਰ ਵਾਸਤੇ ਜੋੜਿਆ। ਤੇ ਨਾਲ ਹੀ ਅਨੰਦਪੁਰ ਸਾਹਿਬ ਦੇ ਵਿਜ਼ਿਟ ਦੇ ਬਾਰੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਸਿੰਘ ਜੀ ਨੇ ਕਿਵੇਂ ਪਰਿਵਾਰ ਵਿਛੋੜਾ ਹੋਇਆ ਤੇ ਕਿਵੇਂ ਜਿਹੜੇ ਅਨੰਦਪੁਰ ਸਾਹਿਬ ਦੀ ਜੰਗ ਲੜੀ ਗਈ ਜਾਂ ਮਾਤਾ ਸਾਹਿਬ ਕੌਰ ਕਿਵੇਂ ਜਿਹੜੇ ਹੈ ਅ, ਉਹਨਾਂ ਦੇ ਕੀ ਕੰਟਰੀਬਿਊਸ਼ਨ ਸੀ, ਇਹ ਸਾਰੀ ਚੀਜ਼ਾਂ ਸਾਡੇ ਅੱਖਾਂ ਦੇ ਸਾਹਮਣੇ ਐਵੇਂ ਚੱਲਦੀ ਸੀ ਜਿਵੇਂ ਕੋਈ ਫਿਲਮ ਹੋਏ। ਤੇ ਬਹੁਤ ਚੰਗਾ ਲੱਗਿਆ, ਬੱਚੇ ਵੀ ਆਪਣੇ ਇਤਿਹਾਸ ਦੇ ਅ, ਨੇੜੇ ਹੋਏ ਨੇ ਤੇ ਮੈਨੂੰ ਮੈਨੂੰ ਲੱਗਦਾ ਹੈ ਕਿ ਜਿਹੜਾ ਉਹਨਾਂ ਨੇ ਵੇਖਿਆ ਉਹ ਪੂਰੀ ਉਮਰ ਉਹ ਯਾਦ ਰੱਖਣਗੇ ਤੇ ਅਸੀਂ ਇਹੀਓ ਚਾਹੁੰਦੇ ਹਾਂ ਕਿ ਉਹਨੂੰ ਯਾਦ ਰੱਖਣ। ਤੇ ਬਹੁਤ ਚੰਗਾ ਲੱਗਿਆ, ਉਹਨਾਂ ਨੇ ਵੀ ਸਾ- ਸਾਡੇ ਨਾਲ ਅ, ਸ਼ਮੂਲੀਅਤ ਕੀਤੀ ਰਜਿੰਦਰ ਸਿੰਘ ਜੀ ਨੇ ਤੇ ਸਾਡੇ ਨਾਲ ਚੱਲੇ ਨੇ ਆਪਣਾ ਸਮਾਂ ਕੱਢ ਕੇ, ਉਹਨਾਂ ਦੇ ਬਹੁਤ ਸ਼ੁਕਰੀਆ ਸਾਨੂੰ। ਤੇ ਅ, ਬੱਚਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਤੁਹਾਡੇ ਐਗਜ਼ਾਮਸ ਆਉਣ ਵਾਲੇ ਨੇ, ਤੁਸੀਂ ਜਿਹੜੇ ਹੈ ਐਗਜ਼ਾਮ ਦੀ ਅੱਛੀ ਤਿਆਰੀ ਕਰੋ ਤੇ ਅ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਾਈਜ਼ ਹਰਲੀਨ ਕੌਰ ਨੂੰ ਤੇ ਸੈਕਿੰਡ ਪ੍ਰਾਈਜ਼ ਪਲਕ ਮਿਗਲਾਨੀ ਨੂੰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਰਲੀਨ ਜੀ, ਤੁਸੀਂ ਹਰਲੀਨ ਕੌਰ ਦਾ ਹਰਲੀਨ ਜੀ ਕਹਿੰਦੇ ਨੇ।
ਇਹ ਪ੍ਰਾਈਜ਼ਸ ਵਿਰਾਸਤ ਸਿੱਖੀਜ਼ਮ ਟਰੱਸਟ ਨੇ ਹੀ ਸਪਾਂਸਰ ਕੀਤੇ ਨੇ। ਇਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ ਜੈਕਾਰੇ ਦੇ ਨਾਲ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਐਨਰਜੀ, ਖਾਲੀ ਅਸੀਂ ਉੱਥੇ ਐਂਟਰਟੇਨਮੈਂਟ ਲਈ ਨਹੀਂ ਜਾਂਦੇ, ਅਸੀਂ ਦਰਸ਼ਨਾਂ ਲਈ ਜਾਂਦੇ ਹਾਂ। ਤੇ ਮੈਨੂੰ ਜੋ ਜੋ ਹੈ ਮੈਡਮ ਦੇ ਨਾਲ ਜਾ ਕੇ ਔਰ ਬੱਚਿਆਂ ਨਾਲ ਸਭ ਨਾਲ ਜਾ ਕੇ ਇੱਕ ਜੋ ਸਭ ਨਾਲ ਖੁਸ਼ੀ ਦੀ ਗੱਲ ਇਹ ਲੱਗੀ ਕਿ ਸਾਰੇ ਹੀ ਬੱਚੇ ਔਰ ਮੈਡਮ ਵੀ ਬੜੇ ਕੀਨ ਸੀ ਕਿ ਅਸੀਂ ਗੁਰਦੁਆਰਿਆਂ ਦੇ ਜਿਹੜੇ ਇਤਿਹਾਸਿਕ ਗੁਰਦੁਆਰਿਆਂ ਦੇ ਵੱਧ ਤੋਂ ਵੱਧ ਦਰਸ਼ਨ ਕਰੀਏ ਔਰ ਸਿੱਖ ਇਤਿਹਾਸ ਨਾਲ ਜਾਣੂ ਹੋਈਏ। ਅਹ ਮੈਂ ਕਈ ਵਾਰ ਸੋਚਦਾ ਕਿ ਮੇਰੇ 'ਚ ਬੜੀ ਐਨਰਜੀ ਹੈ, ਲੋਕ ਮੈਨੂੰ ਕਹਿੰਦੇ ਨੇ ਕਿ ਸਰਦਾਰ ਜੀ, ਤੁਹਾਡੇ 'ਚ ਬੜੀ ਐਨਰਜੀ ਹੈ, ਲੇਕਿਨ ਮੈਂ ਦੇਖਿਆ ਕਿ ਤੁਹਾਡੇ ਪ੍ਰਿੰਸੀਪਲ ਸਾਹਿਬ ਮੈਮ ਸਾਡੇ ਜਿਹੜੇ ਡਾਕਟਰ ਹਰਪ੍ਰੀਤ ਕੌਰ, ਇਹਨਾਂ ਦੀ ਐਨਰਜੀ ਲੈਵਲ ਇੰਨਾ ਤਗੜਾ ਹੈ ਕਿ ਸ਼ਾਇਦ ਮੈਂ ਮੈਂ ਸੋਚਦਾ ਸੀ ਮੈਂ ਜਲਦੀ ਉੱਠ ਕੇ ਤਿਆਰ ਹੋ ਗਿਆ, ਪਤਾ ਚੱਲਿਆ ਮੈਡਮ ਗੁਰਦੁਆਰੇ ਦੇ ਦਰਸ਼ਨ ਵੀ ਕਰ ਰਹੇ।
ਸਤਿ ਸ੍ਰੀ
ਮੈਂ ਜ਼ਰੂਰ ਕਹਾਂਗਾ, ਅੱਜ ਮੈਡਮ ਵੀ ਬੈਠੇ ਨੇ ਔਰ ਗੁਰੂ ਗੋਬਿੰਦ ਸਿੰਘ ਕਾਲਜ ਤੋਂ ਪੁਰਾਣੇ ਨੇ ਮੈਡਮ, ਤੇ ਅੱਜ ਮੈਂ ਮੈਨੂੰ ਗੱਲ ਯਾਦ ਆ ਰਹੀ ਸੀ ਕਿ ਜਸਵੰਤ ਸਿੰਘ ਫੁੱਲ ਸਾਹਿਬ ਹੁੰਦੇ ਸੀ ਸਾਡੇ ਪ੍ਰਿੰਸੀਪਲ, ਆਏ ਸੀ ਲਾਸਟ ਜਦੋਂ ਮੈਂ ਮੇਰਾ ਫਾਈਨਲ ਈਅਰ ਸੀ, ਤੇ ਫੁੱਲ ਸਾਹਿਬ ਜਦੋਂ ਸਾਨੂੰ ਗੱਲਾਂ ਸਮਝਾਉਂਦੇ ਸੀ ਨਾ, ਉਹ ਅੱਜ ਅਸੀਂ ਯਾਦ ਕਰਦੇ ਹਾਂ। ਅਸੀਂ ਉਸ ਕਰਕੇ ਸ਼ਾਇਦ ਅਸੀਂ ਜੁੜੇ ਹਾਂ ਗੁਰੂ ਘਰ ਦੇ ਨਾਲ। ਤੇ ਮੈਂ ਦੇਖਦਾ ਕਿ ਤੁਸੀਂ ਵੀ ਬੱਚਿਓ ਬੜੇ ਕਿਸਮਤ ਵਾਲੇ ਹੋ ਜੋ ਇੱਥੋਂ ਪਾਸ ਹੋ ਕੇ ਜਾਓਗੇ, ਤੁਹਾਨੂੰ ਇੰਨੇ ਐਨਰਜੈਟਿਕ ਮੈਡਮ ਮੈਡਮ ਮਿਲੇ ਨੇ ਜਿਹੜੇ ਗੁਰੂ ਘਰ ਨਾਲ ਤੁਹਾਨੂੰ ਜੋੜਨ ਦੀ ਕੋਸ਼ਿਸ਼ ਕਰਦੇ ਨੇ। ਤੇ ਅੱਜ ਅਸੀਂ ਜਿਹੜਾ ਇੱਕ ਅ, ਅਸੀਂ ਟਰੱਸਟ ਵੱਲੋਂ ਆਪਣਾ ਫਾਊਂਡੇਸ਼ਨ ਡੇ ਮਨਾਉਂਦੇ ਹਾਂ ਵਿਸਾਖੀ ਤੇ। ਇਸ ਮੌਕੇ ਤੇ ਅਸੀਂ ਇਹੀ ਸੋਚਿਆ ਸੀ ਕਿ ਅਸੀਂ ਬੱਚਿਆਂ ਨੂੰ ਅ, ਜਿਹੜਾ ਅ, ਉਹਨਾਂ ਨੂੰ ਸਨਮਾਨਿਤ ਕਰੀਏ, ਔਰ ਸਾਡਾ ਸਨਮਾਨਿਤ ਕਰਨ ਦਾ ਇੱਕੋ ਟੀਚਾ ਹੈ ਕਿ ਜਿਹੜਾ ਵੀ ਯਾਤਰਾ ਤੇ ਜਾਂਦਾ, ਗੁਰੂ ਘਰ ਦੇ ਯਾਤਰਾ ਤੇ ਜਾਂਦਾ, ਉੱਥੋਂ ਤੁਸੀਂ ਉੱਥੇ ਦੇ ਸਿੱਖ ਇਤਿਹਾਸ ਨੂੰ ਨਾਲ ਜ਼ਰੂਰ ਜੁੜ ਕੇ ਜ਼ਰੂਰ ਆਇਓ, ਕਿਉਂਕਿ ਜਿੰਨੇ ਇਹ ਇਤਿਹਾਸਿਕ ਸਥਾਨ ਹੈ ਇਹਨਾਂ ਨੂੰ ਪ੍ਰੀਜ਼ਰਵ ਕਰਨ ਲਈ ਜੋ ਐਸ ਜੀ ਪੀ ਸੀ ਬਣੀ ਜਾਂ ਕਮੇਟੀਆਂ, ਦਿੱਲੀ ਕਮੇਟੀ ਬਣੀਆਂ, ਇਹਨਾਂ ਕਮੇਟੀਆਂ ਪਿੱਛੇ ਸਾਡੀ ਬਹੁਤ ਵੱਡੀ ਲੰਬੀ ਜਦੋਜਹਿਦ ਰਹੀ ਹੈ ਅੰਗਰੇਜ਼ਾਂ ਨਾਲ ਵੀ ਔਰ ਸਰਕਾਰਾਂ ਦੇ ਨਾਲ ਵੀ, ਤੇ ਉਹਨਾਂ ਨੂੰ ਜਦੋਜਹਿਦ ਕਰਕੇ ਅਸੀਂ ਆਪਣੇ ਇਤਿਹਾਸਿਕ ਸਥਾਨਾਂ ਨੂੰ ਬਚਾਇਆ ਹੈ। ਤੇ ਅੱਜ ਅਗਰ ਅਸੀਂ ਇਹਨਾਂ ਦੇ ਦਰਸ਼ਨ ਕਰਨ ਜਾਂਦੇ ਹਾਂ ਤੇ ਇਹਨਾਂ ਦਾ ਇਤਿਹਾਸ ਜ਼ਰੂਰ ਅ, ਜਾਣਨ ਦੀ ਕੋਸ਼ਿਸ਼ ਕਰੀਏ ਔਰ ਇਤਿਹਾਸ ਨਾਲ ਜੁੜਨ ਦੀ ਕੋਸ਼ਿਸ਼ ਕਰੀਏ। ਤੇ ਇਸੇ ਕੜੀ 'ਚ ਮੈਂ ਅਗਰ ਸਭ ਤੋਂ ਪਹਿਲੇ ਅਸੀਂ ਐਕਸਟਰਾ ਆਰਡੀਨਰੀ ਜਿਹੜੀ ਪਰਫਾਰਮੈਂਸ ਲਈ ਪੂਰੇ ਟੂਰ ਦੇ ਵਿੱਚ ਜੇ ਸਨਮਾਨਿਤ ਕਰਨਾ ਚਾਹੁੰਦੇ ਹਾਂ ਤੇ ਪਹਿਲੇ ਮੈਮ ਨੂੰ ਕਰਨਾ ਚਾਹਾਂਗਾ। ਮੈਂ ਕਹਾਂਗਾ ਨੀਨਾ ਸਿੰਘ ਜੀ ਆ ਜਾਣ ਔਰ ਸੰਦੀਪ ਸਿੰਘ ਜੀ ਆ ਜਾਣ, ਹਰਲੀਨ ਜੀ ਆ ਜਾਣ ਤੇ ਮੈਡਮ ਨੂੰ ਸਨਮਾਨਿਤ ਕਰੀਏ। ਮੈਡਮ, ਇਸ ਟੂਰ ਦੇ ਵਿੱਚ ਅਸੀਂ ਬੱਚੇ ਬੱਚੇ ਕੋਈ ਨਹੀਂ ਰੱਖਿਆ, ਅਸੀਂ ਰੱਖਿਆ ਜਿਹੜਾ ਵੀ ਅਸੀਂ ਜਦੋਂ ਯਾਤਰਾ 'ਚ ਜਾਂਦੇ ਹਾਂ ਤਾਂ ਸਾਰੇ ਇੱਕ ਬਰਾਬਰ ਨੇ। ਆ ਜੀ, ਆਓ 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 ਨੀਨਾ ਭੈਣ ਜੀ, ਆਓ।
ਸਤਿ ਸ਼੍ਰੀ ਅਕਾਲ।